ਹਰ ਗੁਰਦੁਆਰੇ ਮੰਦਰ ਨੂੰ ਰਾਤ ਨੂੰ ਜਿੰਦਰਾ ਲੱਗਦਾ ਏ। ਇੱਕ ਪੂਰੀ ਦੁਨੀਆ ਤੇ ਐਸਾ ਸਥਾਨ ਹੈ ਹਰਮੰਦਰ ਸਾਹਿਬ ਜਿਹਨੂੰ ਜਿੰਦਰਾ ਨਹੀਂ ਲੱਗਦਾ। ਚੌਵੀ ਘੰਟੇ ਦਰਬਾਰ ਖੁੱਲਾ ਰਹਿੰਦਾ ਏ, ਕਿਉਂਕਿ ਸ਼ਬਦ ਕਿਤੇ ਪਹਿਲਾਂ ਹੀ ਬਚਨ ਹੋ ਗਏ ਸੀ ਜਦੋਂ ਸੱਤ ਸਾਲ ਦੇ ਭਾਈ ਜੇਠਾ ਜੀ ਸੀ ਨਾ, ਤੇ ਮਾਂ ਪਿਓ ਗੁਜ਼ਰ ਗਿਆ ਤੇ ਨਾਨੀ ਗੋਇੰਦਵਾਲ ਲਿਆਈ, ਤੇ ਗੁਰੂ ਅਮਰਦਾਸ ਜੀ ਕਹਿੰਦੇ, ਮਾਂ ਰੋਂਦੀ ਕਿਉਂ ਐ? ਕਹਿੰਦੀ, ਪਾਤਸ਼ਾਹ ਇਹਦਾ ਕੋਈ ਨਹੀਂ, ਇਹਦੇ ਘਰ ਨੂੰ ਜਿੰਦਰਾ ਲੱਗ ਗਿਆ, ਇਹਦਾ ਕੋਈ ਮਾਂ ਭੈਣ ਭਰਾ ਕੁਛ ਨਹੀਂ ਇਹਦੇ ਕੋ। ਮਹਾਰਾਜ ਕਹਿੰਦੇ, ਤੂੰ ਫਿਕਰ ਕਰਦੀ ਐ ਮਾਂ, ਇਹਦਾ ਮਸਤਕ ਮੈਂ ਪੜ ਲਿਆ ਏ, ਯਾਦ ਰੱਖੀ ਇਹਦਾ ਇਦਾਂ ਦਾ ਘਰ ਬਣਨਾ ਏ ਜਿਹਦੇ ਘਰ ਵਰਗਾ ਕੋਈ ਘਰ ਨਾ ਹੋਊ, ਸੋਨੇ ਦਾ ਘਰ ਹੈ ਬਾਪੂ ਦਾ।
ਸਤਿ ਸ੍ਰੀ ਅਕਾਲ।
ਰਹੀ ਗੱਲ ਜਿੰਦਰਾ ਲੱਗਣ ਦੀ, ਮਾਤਾ ਗੱਲ ਯਾਦ ਰੱਖੀ, ਤੂੰ ਰਵੇਂ ਨਾ ਰਵੇਂ, ਰਹਿੰਦੀ ਦੁਨੀਆ ਵੇਖੂਗੀ, ਹਰ ਘਰ ਨੂੰ ਜਿੰਦਰਾ ਇੱਕ ਦਿਨ ਲੱਗਣਾ ਹੈ, ਪਰ ਗੁਰੂ।